Entry level hatchback car Datsun Go ਨੂੰ ਦਸ ਹਜ਼ਾਰ ਤੋਂ ਜ਼ਿਆਦਾ ਬੁਕਿੰਗਸ ਮਿਲ ਚੁੱਕੀਆਂ ਨੇ। ਇਹ ਗੱਡੀ ਸੱਤ ਜੂਨ ਨੂੰ ਲਾਂਚ ਕੀਤੀ ਗਈ ਸੀ। ਨਿਸਾਨ ਮੋਟਰ ਇੰਡੀਆ ਲਿਮਟਿਡ ਦੇ ਮੈਨੇਜਿੰਗ ਡਾਇਰੈਕਟਰ ਅਰੁਣ ਮਲਹੋਤਰਾ ਨੇ ਕਿਹਾ ਹੈ, ਡੈਟਸਨ ਰੈਡੀ ਗੋ ਨੇ ਆਪਣੇ ਸੈਗਮੈਂਟ 'ਚ ਨਵੀਂ ਐਨਰਜੀ ਨਾਲ ਕਦਮ ਰੱਖਿਆ ਹੈ। ਇਹ ਕਾਰ ਕਾਫੀ ਫਰੈਸ਼ ਹੈ। ਅਮਰੀਕੀ ਰੈਸਟੋਰੈਂਟ ਸੀਰੀਜ਼ ਪੀਜ਼ਾ ਹੱਟ ਨੇ ਪੀਜ਼ਾ ਤੇ ਹੋਰ ਖਾਦ ਪਦਾਰਥਾਂ ਦਾ ਆਰਡਰ ਕਰਨ ਲਈ ਇੱਕ ਨਵੇਂ ਸੋਸ਼ਲ ਮੰਚ ਚੈਟਬੋਟ ਦਾ ਐਲਾਨ ਕੀਤਾ ਹੈ। ਇੱਥੇ ਗਾਹਕ ਸੋਸ਼ਲ ਮੀਡੀਆ ਸਾਈਟ ਫੇਸਬੁੱਕ ਅਤੇ ਟਵਿੱਟਰ ਤੇ ਗੱਲਬਾਤ ਜ਼ਰੀਏ ਪੀਜ਼ਾ ਤੇ ਦੂਜੀਆਂ ਚੀਜ਼ਾਂ ਦਾ ਆਰਡਰ ਦੇ ਸਕਦੇ ਨੇ। ਇਹ ਸੁਵਿਧਾ ਅਗਸਤ ਮਹੀਨੇ ਤੋਂ ਸਾਰੇ ਪੀਜ਼ਾ ਹੱਟ ਸੋਸ਼ਲ ਅਕਾਊਂਟਸ ਤੇ ਉਪਲਬਧ ਹੋਵੇਗੀ। ਐਪਲ ਦੇ ਅਪਕਮਿੰਗ ਸਮਾਰਟਫੋਨ ਆਈਫੋਨ ਸੱਤ ਦੀ ਨਵੀਂ ਵੀਡੀਓ ਸੋਸ਼ਲ ਮੀਡੀਆ ਤੇ ਲੀਕ ਹੋਈ ਹੈ। ਵੀਡੀਓ 'ਚ ਆਈਫੋਨ ਸੱਤ ਦੇ ਦੋ ਮਾਡਲ ਨਜ਼ਰ ਆ ਰਹੇ ਨੇ। ਹਾਲਾਂਕਿ ਵੀਡੀਓ 'ਚ ਸਿਰਫ ਫੋਨ ਦੀ ਬੈਕ ਸਾਈਡ ਹੀ ਦਿਖਾਈ ਗਈ ਹੈ। ਵੀਡੀਓ 'ਚ ਐਂਟੀਨਾ ਲਾਈਨ ਨੂੰ ਫੋਨ ਦੇ ਕਿਨਾਰਿਆਂ ਤੇ ਦੇਖਿਆ ਜਾ ਸਕਦਾ ਹੈ। ਇਸ ਨਾਲ ਫੋਨ ਦੀ ਲੁੱਕ ਹੋਰ ਵੀ ਕਲਾਸੀ ਲੱਗ ਰਹੀ ਹੈ। ਫੋਨ ਵਿੱਚ ਐਲ ਈ ਡੀ ਫਲੈਸ਼ ਦੇ ਨਾਲ ਬਿਹਤਰੀਨ ਰੀਅਰ ਕੈਮਰਾ ਵੀ ਦਿਖਾਈ ਦੇ ਰਿਹਾ ਹੈ। ਅਖਿਲ ਭਾਰਤੀ ਬੈਂਕ ਕਰਮਚਾਰੀ ਸੰਘ ਨੇ ਜਾਣਬੁੱਝ ਕੇ ਕਰਜ਼ਾ ਨਾ ਵਾਪਸ ਦੇਣ ਵਾਲਿਆਂ ਸੱਤ ਹਜ਼ਾਰ ਤੋਂ ਵੱਧ ਕਾਰਪੋਰੇਟ ਕਰਜ਼ਧਾਰਕਾਂ ਦੇ ਨਾਮ ਜਨਤਕ ਕਰਨ ਦੀ ਧਮਕੀ ਦਿੱਤੀ ਹੈ। ਸੰਘ ਦੇ ਮੁਤਾਬਕ ਇਹਨਾਂ ਲੋਕਾਂ ਨੇ ਬੈਂਕਾਂ ਦੇ ਕਰੀਬ ਸੱਤਰ ਹਜ਼ਾਰ ਕਰੋੜ ਰੁਪਏ ਦੇਣੇ ਨੇ। ਕਰਮਚਾਰੀ ਸੰਘ ਨੇ ਇਹਨਾਂ ਦੇ ਖਿਲਾਫ ਅਪਰਾਧਿਕ ਮਾਮਲੇ ਦਰਜ ਕਰਨ ਦੀ ਮੰਗ ਵੀ ਕੀਤੀ ਹੈ। ਤੁਰਕੀ ਵਿੱਚ ਤਖਤਾ ਪਲਟ ਦੀ ਅਸਫਲ ਕੋਸ਼ਿਸ਼ ਦਾ ਸਿੱਧਾ ਅਸਰ ਤੁਰਕੀ ਦੀ ਕਰੰਸੀ ਤੇ ਵੇਖਣ ਨੂੰ ਮਿਲਿਆ। ਖਬਰ ਦੇ ਬਾਅਦ ਤੁਰਕੀ ਦੀ ਕਰੰਸੀ ਲੀਰਾ ਛੇ ਫੀਸਦ ਤੱਕ ਡਿੱਗ ਗਈ। ਲੀਰਾ 'ਚ ਸਾਲ ਦੋ ਹਜ਼ਾਰ ਅੱਠ ਦੇ ਬਾਅਦ ਸਭ ਤੋਂ ਵੱਡੀ ਗਿਰਾਵਟ ਸੀ। ਹਾਲਾਂਕਿ ਬਾਅਦ 'ਚ ਲੀਰਾ 'ਚ ਕੁਝ ਰਿਕਵਰੀ ਵੇਖਣ ਨੂੰ ਮਿਲੀ ਅਤੇ ਚਾਰ ਦਸ਼ਮਲਵ ਅੱਠ ਫੀਸਦ ਦੀ ਗਿਰਾਵਟ ਦੇ ਨਾਲ ਬੰਦ ਹੋਈ। ਮੁੰਬਈ ਦੀ ਇੱਕ ਅਦਾਲਤ ਨੇ ਭਾਰਤੀ ਹਵਾਈ ਅੱਡਾ ਅਥਾਰਟੀ ਵੱਲੋਂ ਦਾਇਰ ਚੈੱਕ ਬਾਉਂਸ ਮਾਮਲੇ 'ਚ ਵਿਜੇ ਮਾਲਿਆ ਦੇ ਖਿਲਾਫ ਗੈਰ ਜ਼ਮਾਨਤੀ ਗ੍ਰਿਫਤਾਰੀ ਵਾਰੰਟ ਜਾਰੀ ਕੀਤੇ ਨੇ। ਵਿਜੇ ਮਾਲਿਆ ਖਿਲਾਫ ਚੈੱਕ ਬਾਉਂਸ ਦੇ ਦੋ ਮਾਮਲਿਆਂ 'ਚ ਕੋਰਟ ਨੇ ਚੌਥੀ ਵਾਰ ਸਜ਼ਾ ਤੇ ਆਪਣਾ ਫੈਸਲਾ ਟਾਲ ਦਿੱਤਾ ਹੈ। ਖਾਸ ਅਦਾਲਤ ਪੰਜਾਹ ਪੰਜਾਹ ਲੱਖ ਰੁਪਏ ਦੇ ਚੈੱਕ ਬਾਉਂਸ ਮਾਮਲਿਆਂ 'ਚ ਮਾਲਿਆ ਤੇ ਹੋਰ ਲੋਕਾਂ ਨੂੰ ਵੀਹ ਅਪ੍ਰੈਲ ਨੂੰ ਦੋਸ਼ੀ ਠਹਿਰਾ ਚੁੱਕੀ ਹੈ। ਮਸ਼ਹੂਰ ਸੋਸ਼ਲ ਨੈਟਵਰਕਿੰਗ ਸਾਈਟ ਟਵਿੱਟਰ ਨੇ ਹਾਫਿਜ਼ ਸਈਦ ਦਾ ਅਧਿਕਾਰਤ ਟਵਿੱਟਰ ਅਕਾਊਂਟ ਬੰਦ ਕਰ ਦਿੱਤਾ ਹੈ। ਭਾਰਤੀ ਸੁਰੱਖਿਆ ਏਜੰਸੀ ਨੇ ਟਵਿੱਟਰ ਤੇ ਚਿੰਤਾ ਜਤਾਈ ਸੀ ਕਿ ਸਈਦ ਦੇ ਅਕਾਊਂਟ ਦਾ ਉਪਯੋਗ ਹਿੰਸਾ ਭੜਕਾਉਣ ਲਈ ਕੀਤਾ ਜਾ ਸਕਦਾ ਹੈ। ਇਸ ਹਫ਼ਤੇ ਲਾਂਚ ਹੋਏ ਹੁਆਵੇ ਆਨਰ ਅੱਠ ਨੇ ਮਹਿਜ਼ ਚਾਰ ਦਿਨ ਦੇ ਵਿੱਚ ਹੀ ਰਿਕਾਰਡ ਬਣਾ ਲਿਆ। ਕੰਪਨੀ ਨੂੰ ਸਮਾਰਟਫੋਨ ਦੀ ਪਹਿਲੀ ਸੇਲ ਲਈ ਚਾਰ ਦਿਨਾਂ ਦੇ ਵਿੱਚ ਪੰਜਾਹ ਲੱਖ ਰਜਿਸਟ੍ਰੇਸ਼ਨ ਮਿਲ ਚੁੱਕੇ ਨੇ। ਹੁਆਵੇ ਨੇ ਇੱਕ ਟੀਜ਼ਰ ਤਸਵੀਰ ਦੇ ਰਾਹੀਂ ਇਹਨਾਂ ਅੰਕੜਿਆਂ ਦਾ ਐਲਾਨ ਕੀਤਾ ਹੈ। ਅਠਾਰਾਂ ਜੁਲਾਈ ਤੱਕ ਸਮਾਰਟਫੋਨ ਦੇ ਪ੍ਰੀ ਆਰਡਰ ਦਿੱਤੇ ਜਾ ਸਕਦੇ ਨੇ ਅਤੇ ਉੱਨੀ ਜੁਲਾਈ ਤੇ ਇਸ ਫੋਨ ਦੀ ਪਹਿਲੀ ਸੇਲ ਹੋਵੇਗੀ।